ਸਤਿ ਸ਼੍ਰੀ ਅਕਾਲ ਦੋਸਤੋ, Amrit Tech YouTube channel ਵਿੱਚ ਸਾਰਿਆਂ ਦਾ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਰ ਸਸਤੇ ਰਾਸ਼ਨ ਡਿਪੂ ਲੈਣ ਲਈ ਅਪਲਾਈ ਕਰ ਰਹੇ ਨੇ ਜਾਂ ਫਿਰ ਕਹਿ ਲਓ ਰਾਸ਼ਨ ਡਿਪੂ ਹੋਲਡਰ ਦੀ ਪੋਸਟ ਵਾਸਤੇ ਅਪਲਾਈ ਕਰ ਰਹੇ ਨੇ, ਉਹਨਾਂ ਲਈ ਇੱਕ ਵੱਡੀ ਖੁਸ਼ਖਬਰੀ ਹੈ ਕਿ ਇਸ ਦੀ ਡੇਟ ਜੋ ਕਿ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਖ-ਵੱਖ ਸੀ, ਉਹ ਵਧਾ ਦਿੱਤੀ ਗਈ ਹੈ। ਲਗਭਗ ਸਭ ਦੀ ਲਾਸਟ ਡੇਟ ਵਧਾ ਕੇ ਦਸ ਦਸ ਦੋ ਹਜ਼ਾਰ ਚੌਵੀ ਕਰ ਦਿੱਤੀ ਗਈ ਹੈ। ਜਿਹੜੇ ਵੀਰ ਫਾਰਮ ਭਰਨ ਤੋਂ ਰਹਿ ਗਏ ਜਾਂ ਜਿਨ੍ਹਾਂ ਵੀਰਾਂ ਦੇ ਡਾਕੂਮੈਂਟ ਪੂਰੇ ਨਹੀਂ ਹੋਏ ਜਾਂ ਫਿਰ ਜਿਨ੍ਹਾਂ ਨੂੰ ਇਸ ਰਾਸ਼ਨ ਡਿਪੂ ਹੋਲਡਰ ਦੀ ਪੋਸਟ ਦਾ ਪਤਾ ਹੀ ਆਖਰੀ ਮਿਤੀ ਨੂੰ, ਲਾਸਟ ਡੇਟ ਨੂੰ ਲੱਗਿਆ ਸੀ, ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਇਸ ਸਸਤੇ ਰਾਸ਼ਨ ਡਿਪੂ ਵਾਲੀ ਪੋਸਟ ਤੋਂ ਰਹਿ ਗਏ, ਭਰਨ ਤੋਂ ਰਹਿ ਗਏ, ਹੁਣ ਉਹ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਦੋਸਤੋ, ਡੇਟ ਵਧਣ ਦੀ ਜਾਣਕਾਰੀ ਇਹਨਾਂ ਨੇ ਵੈਬਸਾਈਟ ਤੇ ਨਹੀਂ ਪਾਈ, ਪਰ ਸਾਡਾ ਵੀਰ ਵਿੱਕੀ ਕੋਲੋਂਕੇ, ਜਿਨ੍ਹਾਂ ਦਾ YouTube channel Manraj E service ਹੈ, ਉਹਨਾਂ ਨੇ ਖੁਦ ਆਪਣੇ ਜ਼ਿਲ੍ਹੇ ਦੇ ਦਫ਼ਤਰ ਬਠਿੰਡਾ ਵਿਖੇ ਪਹੁੰਚ ਕੇ ਇਹ ਸਾਰੀ ਜਾਣਕਾਰੀ ਇਕੱਤਰ ਕੀਤੀ, ਜੋ ਕਿ ਬਕਾਇਦਾ ਉਸੇ ਉੱਥੇ ਰੂਮ ਤੇ ਲੱਗੇ ਨੋਟਿਸ ਦੀ ਫੋਟੋ ਵੀ ਖਿੱਚ ਕੇ ਲੈ ਕੇ ਆਏ ਨੇ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਲਿਖਿਆ ਹੋਇਆ ਹੈ, ਡਿਪੂਆਂ ਦੀਆਂ ਅਸਾਮੀਆਂ ਲਈ ਬਿਨੈ ਪੱਤਰ ਲੈਣ ਦੀ ਆਖਰੀ ਮਿਤੀ ਦਸ ਦਸ ਦੋ ਹਜ਼ਾਰ ਚੌਵੀ ਤੱਕ ਵਧਾ ਦਿੱਤੀ ਗਈ ਹੈ। ਜ਼ਿਆਦਾ ਜਾਣਕਾਰੀ ਲਈ ਤੁਸੀਂ ਆਪਣੇ ਜ਼ਿਲ੍ਹੇ ਦੇ ਦਫ਼ਤਰ ਤੋਂ ਪਤਾ ਕਰ ਸਕਦੇ ਹੋ ਕਿਹੜੇ-ਕਿਹੜੇ ਫਾਰਮ ਜਾਂ ਡਾਕੂਮੈਂਟ ਇਸ ਪੋਸਟ ਨਾਲ ਲੱਗਣਗੇ, ਤੇ ਫਾਰਮ ਭਰਨ ਦੀ ਪੂਰੀ ਜਾਣਕਾਰੀ ਅਸੀਂ ਪਹਿਲਾਂ ਹੀ ਆਪਣੇ ਇਸੇ ਚੈਨਲ Amrit Tech ਤੇ ਪਾ ਚੁੱਕੇ ਹਾਂ। ਡਿਸਕ੍ਰਿਪਸ਼ਨ ਦੇ ਵਿੱਚ ਉਹਨਾਂ ਸਾਰੀਆਂ ਵੀਡੀਓ ਦਾ ਲਿੰਕ ਪਾ ਦਿੱਤਾ ਗਿਆ ਹੈ, ਤੁਸੀਂ ਡਿਸਕ੍ਰਿਪਸ਼ਨ ਤੋਂ ਉਹਨਾਂ ਵੀਡੀਓ ਨੂੰ ਦੇਖ ਸਕਦੇ ਹੋ। ਬਾਕੀ ਜੇ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਅਸੀਂ ਬਣਦਾ ਜਵਾਬ ਜ਼ਰੂਰ ਦੇਵਾਂਗੇ। ਸੋ ਇੰਨੀ ਕੁ ਇਨਫੋਰਮੇਸ਼ਨ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਇਸ ਤਰ੍ਹਾਂ ਦੀ ਜਾਣਕਾਰੀ ਵਾਲੀਆਂ ਵੀਡੀਓ ਤੁਹਾਨੂੰ ਸਮੇਂ-ਸਮੇਂ ਤੇ ਮਿਲਦੀਆਂ ਰਹਿਣ। ਧੰਨਵਾਦ।